ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਲੌਕੀ ਘੀਆ ਦੇ ਕੋਫਤੇ। ਕਈ ਨੂੰ ਲੌਕੀ ਵੀ ਕਹਿੰਦੇ ਨੇ, ਪਰ ਸਾਡੇ ਇੱਧਰ ਘੀਆ ਹੀ ਕਹਿੰਦੇ ਆ। ਤੇ ਬਹੁਤ ਹੀ ਸਵਾਦ, ਨਰਮ, ਮੁਲਾਇਮ ਇਹ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇੱਕ ਵਾਰ ਅਗਰ ਆਹ ਵਾਲੀ ਮੇਰੀ ਰੈਸਪੀ ਟਰਾਈ ਕਰ ਲਈ ਤਾਂ ਤੁਸੀਂ ਹਮੇਸ਼ਾ ਐਵੇਂ ਹੀ ਘੀਆ ਦੇ ਕੋਫਤੇ ਬਣਾਉਣਾ ਪ੍ਰੈਫਰ ਕਰੋਗੇ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਘੀਏ ਦੇ ਕੋਫਤੇ ਬਣਾਉਣ ਲਈ ਸਭ ਤੋਂ ਪਹਿਲਾਂ ਜਿਹੜਾ ਇਨਗਰੀਡੀਐਂਟ ਸਾਨੂੰ ਚਾਹੀਦਾ ਉਹ ਹੈਗੀ ਘੀਆ। ਘੀਆ ਮੈਂ ਇੱਥੇ ਲਈ ਹੈ 600 ਗ੍ਰਾਮ। ਇਹਦਾ ਜਿਹੜਾ ਅਪਰ ਪਾਰਟ ਤੇ ਬੋਟਮ ਪਾਰਟ ਦੋਨਾਂ ਨੂੰ ਅਸੀਂ ਨਾਈਫ ਦੇ ਨਾਲ ਕੱਟ ਲੈਣਾ ਹੈ। ਕੱਟਣ ਤੋਂ ਪਹਿਲਾਂ, ਛਿੱਲਣ ਤੋਂ ਪਹਿਲਾਂ ਸੋਰੀ, ਮੈਂ ਇਸ ਨੂੰ ਧੋ ਲਿਆ ਸੀਗਾ। ਤੇ ਇਸ ਨੂੰ ਹੁਣ ਅਸੀਂ ਵਿਚਕਾਰ ਤੋਂ ਦੋ ਭਾਗਾਂ ਵਿੱਚ ਅਸੀਂ ਇਸ ਨੂੰ ਡਿਵਾਈਡ ਕਰ ਲਵਾਂਗੇ। ਤੇ ਹੁਣ ਅਸੀਂ ਇਸ ਨੂੰ ਕਿਸੇ ਪੀਲਰ ਦੀ ਹੈਲਪ ਦੇ ਨਾਲ ਅਸੀਂ ਇਸ ਦੀ ਸਾਰੀ ਜਿਹੜੀ ਛਿਲਕਾ ਉਤਾਰ ਲੈਣਾ। ਤੁਸੀਂ ਚਾਹੋ ਤਾਂ ਨਾਈਫ ਨਾਲ ਵੀ ਉਤਾਰ ਸਕਦੇ ਹੋ, ਪਰ ਪੀਲਰ ਨਾਲ ਥੋੜ੍ਹਾ ਜਲਦੀ ਉਤਰ ਜਾਂਦਾ ਹੈ। ਤੇ ਇਸ ਨੂੰ ਮੈਂ ਫੇਰ ਤੋਂ ਇੱਕ ਵਾਰ ਧੋ ਲਿਆ ਸੀਗਾ। ਤੇ ਹੁਣ ਅਸੀਂ ਇਸ ਨੂੰ ਕਰਨਾ ਕੱਦੂਕਸ। ਕੱਦੂਕਸ ਮੈਂ ਅੱਜ ਥੋੜ੍ਹੇ ਮੋਟੇ ਪਾਸੇ ਤੋਂ ਹੀ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਬਰੀਕ ਪਾਸੇ ਤੋਂ ਵੀ ਕਰ ਸਕਦੇ ਹੋ, ਪਰ ਮੋਟੇ ਪਾਸੇ ਵਾਲੇ ਨਾਲ ਵਧੀਆ ਕੋਫਤੇ ਬਣ ਕੇ ਤਿਆਰ ਹੁੰਦੇ ਆ। ਸੋ ਮੈਂ ਇੱਥੇ ਸਾਰੀ ਘੀਏ ਨੂੰ ਕੱਦੂਕਸ ਕਰ ਲਿਆ। ਹੁਣ ਅਸੀਂ ਇਸ ਦਾ ਸਾਰਾ ਪਾਣੀ ਕੱਢਣਾ ਹੈ। ਪਾਣੀ ਨਿਚੋੜਨਾ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਪਾਣੀ ਨਹੀਂ ਨਿਚੋੜੋਗੇ ਨਾ, ਫਿਰ ਜ਼ਿਆਦਾ ਵੇਸਣ ਐਡ ਕਰਨਾ ਪੈਂਦਾ ਹੈ। ਫਿਰ ਜਿੰਨਾ ਜ਼ਿਆਦਾ ਤੁਸੀਂ ਵੇਸਣ ਐਡ ਕਰੋਗੇ, ਉਨੇ ਤੁਹਾਡੇ ਕੋਫਤੇ ਜਿਹੜੇ ਹਾਰਡ ਬਣਨਗੇ, ਮੁਲਾਇਮ ਬਿਲਕੁਲ ਨਹੀਂ ਬਣਨਗੇ। ਜਿਹੜਾ ਪਾਣੀ ਹੈ ਤੁਸੀਂ ਬਾਅਦ 'ਚ ਸਬਜ਼ੀ 'ਚ ਪਾ ਸਕਦੇ ਹੋ। 1 ਇੰਚ ਅਦਰਕ ਨੂੰ ਮੈਂ ਛੋਟੇ ਕੱਦੂਕਸ ਦੀ ਹੈਲਪ ਦੇ ਨਾਲ ਗ੍ਰੇਟ ਕਰਕੇ ਇਹਦੇ ਵਿੱਚ ਪਾ ਦਿੱਤਾ। ਤੁਸੀਂ ਚਾਹੋ ਤਾਂ ਕੱਟ ਕੇ ਵੀ ਪਾ ਸਕਦੇ ਹੋ। ਤੇ ਨਾਲ ਹੀ 2 ਹਰੀ ਮਿਰਚਾਂ ਨੂੰ ਬਰੀਕ ਕੱਟ ਲਿਆ ਤੇ ਧਨੀਏ ਨੂੰ ਵੀ ਅਸੀਂ ਡੰਡਲਾ ਸਮੇਤ ਪਾ ਦੇਵਾਂਗੇ, ਬਹੁਤ ਵਧੀਆ ਫਲੇਵਰ ਆਉਂਦਾ ਇਹਦੇ ਨਾਲ। ਤੇ ਚਮਚ ਦਾ ਚੌਥਾ ਅਸੀਂ ਇੱਥੇ ਪਾਵਾਂਗੇ ਅਜਵਾਇਣ ਦਾ, ਤੇ ਅੱਧਾ ਚਮਚ ਜਾਂ ਫਿਰ ਪੌਣਾ ਚਮਚ ਅਸੀਂ ਨਮਕ ਦਾ ਪਾ ਦੇਣਾ। ਨਮਕ ਜਿੰਨਾ ਤੁਹਾਨੂੰ ਲੱਗ ਰਿਹਾ ਪੈਣਾ ਚਾਹੀਦਾ ਉਹ ਤੋਂ ਥੋੜ੍ਹਾ ਘੱਟ ਹੀ ਪਾਇਓ, ਨਹੀਂ ਜ਼ਿਆਦਾ ਹੋ ਜਾਂਦਾ ਹੈ। ਤੇ ਅੱਧਾ ਚਮਚ ਪਾਤਾ ਗਰਮ ਮਸਾਲਾ, ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਦਾ ਪਾਊਡਰ, ਅੱਧਾ ਚਮਚ ਪਾਤਾ ਹਲਦੀ ਦਾ, ਤੇ 5 ਚਮਚ ਜਿਹੜਾ ਸਰਵਿੰਗ ਸਪੂਨ ਤੁਸੀਂ ਦੇਖ ਰਹੇ ਹੋ 5 ਚਮਚ ਮੈਂ ਪਾਇਆ। ਤੁਸੀਂ ਚਾਹੋ ਤਾਂ ਹੋਰ ਐਡ ਕਰ ਸਕਦੇ ਹੋ ਅਗਰ ਤੁਹਾਨੂੰ ਲੱਗੇ ਤੁਹਾਡਾ ਬੈਟਰ ਗਿੱਲਾ ਗਿੱਲਾ ਹੈ। ਤੇ 5 ਚਮਚ ਇਨਫ ਹੁੰਦੇ ਆ, ਨਹੀਂ ਤਾਂ ਜ਼ਿਆਦਾ ਬੇਸਨ ਪਾਉਣ ਨਾਲ ਸਾਡੇ ਕੋਫਤੇ ਨਰਮ ਬਿਲਕੁਲ ਨਹੀਂ ਬਣਨਗੇ। ਸੋ ਬੇਸਨ ਉਨਾ ਕੁ ਹੀ ਪਾਇਓ ਜਿੰਨਾ ਸਰ ਸਕੇ, ਤੁਹਾਡਾ ਗੋਲ ਗੋਲ ਬਣ ਸਕੇ। ਤੇ ਇੱਥੇ ਸਾਡਾ ਬੈਟਰ ਰੈਡੀ ਆ। ਹੁਣ ਅਸੀਂ ਇਸ ਨੂੰ ਜਿਵੇਂ ਲੱਡੂ ਬਣਾਉਂਦੇ ਨਾ, ਕੋਫਤੇ ਹੁੰਦੇ ਛੋਟੇ ਛੋਟੇ, ਉਵੇਂ ਦੇ ਬਣਾ ਕੇ ਅਸੀਂ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਫਿਰ ਤਲਣੇ ਨੂੰ ਈਜ਼ੀ ਹੁੰਦੇ ਆ। ਐਵੇਂ ਹੀ ਅਸੀਂ ਬਣਾਉਣੇ ਆ ਗੋਲ ਗੋਲ। ਤੁਸੀਂ ਵੇਖ ਸਕਦੇ ਹੋ ਮੈਂ ਐਵੇਂ ਬਣਾ ਕੇ ਸਾਰੇ ਰੱਖ ਲਵਾਂਗੀ ਸਾਈਡ ਤੇ। ਉਦੋਂ ਤੱਕ ਅਸੀਂ ਆਪਣੇ ਕੜਾਹੀ ਨੂੰ ਗਰਮ ਕਰਕੇ ਉਹਦੇ ਵਿੱਚ ਤੇਲ ਪਾ ਲਵਾਂਗੇ। ਇੱਥੇ ਮੈਂ ਸਫੋਲਾ ਦਾ ਆਇਲ ਯੂਜ਼ ਕੀਤਾ ਹੈ। ਤੇਲ ਮੇਰਾ ਹੋ ਗਿਆ ਗਰਮ ਤੇ ਇੱਕ ਇੱਕ ਕਰਕੇ ਮੈਂ ਸਾਰੇ ਕੋਫਤੇ ਆਪਣੀ ਕੜਾਹੀ ਦੇ ਵਿੱਚ ਪਾ ਦੇਣੇ। ਜਦੋਂ ਇੱਕ ਵਾਰ ਅਸੀਂ ਆਪਣੀ ਸਾਰੀਆਂ ਕੋਫਤੇ ਦੀ ਬੋਲਸ ਕੜਾਹੀ ਦੇ ਵਿੱਚ ਪਾ ਦਿੱਤੀਆਂ ਤਾਂ ਤੁਸੀਂ ਇਸ ਨੂੰ ਹਿਲਾਉਣਾ ਬਿਲਕੁਲ ਵੀ ਨਹੀਂ ਹੈ। ਅਸੀਂ ਆਪਣੇ ਗੈਸ ਦੀ ਫਲੇਮ ਹੈ ਜਿਹੜੀ ਮੀਡੀਅਮ ਤੇ ਰੱਖਣੀ ਹੈ ਤੇਲ ਗਰਮ ਕਰਨ ਤੋਂ ਬਾਅਦ। ਤੇ ਇੱਥੇ 2 ਤੋਂ 3 ਮਿੰਟ ਬਾਅਦ ਹੀ ਮੈਂ ਆਪਣੇ ਕੋਫਤਿਆਂ ਨੂੰ ਹਿਲਾਇਆ ਤੇ ਐਵੇਂ ਅਸੀਂ 4 ਤੋਂ 5 ਵਾਰ ਹੀ ਪਲਟਣੀ ਹੈ ਤੇ ਉਹ ਸਾਡੇ ਕੋਫਤੇ ਜਿਹੜੇ ਵਧੀਆ ਬਰਾਊਨ ਕਲਰ ਦੇ ਬਣ ਕੇ ਤਿਆਰ ਹੋ ਜਾਂਦੇ ਆ। ਬਾਰ-ਬਾਰ ਤੁਸੀਂ ਇਸ ਨੂੰ ਬਿਲਕੁਲ ਨਹੀਂ ਹਿਲਾਉਣਾ। ਅਗਰ ਤੁਸੀਂ ਪਾਉਂਦੇ ਸਾਰ ਹੀ ਥੋੜ੍ਹੀ ਦੇਰ ਬਾਅਦ ਇਸ ਨੂੰ ਹਿਲਾ ਦੋਗੇ ਤਾਂ ਕੋਫਤੇ ਟੁੱਟ ਜਾਂਦੇ ਆ।
ਹੁਣ ਇੱਥੇ ਜਿਹੜੇ ਸਾਡੇ ਕੋਫਤੇ ਆ, ਬਹੁਤ ਹੀ ਵਧੀਆ ਬਰਾਊਨ ਕਲਰ ਦੇ ਫਰਾਈ ਹੋ ਗਏ ਆ। ਹੁਣ ਅਸੀਂ ਇਸ ਨੂੰ ਕੱਢ ਕੇ ਇੱਕ ਪਲੇਟ ਦੇ ਉੱਤੇ ਰੱਖ ਲਵਾਂਗੇ। ਐਵੇਂ ਹੀ ਅਸੀਂ ਆਪਣੇ ਬਾਕੀ ਦੇ ਕੋਫਤੇ ਵੀ ਫਰਾਈ ਕਰਕੇ ਕੱਢ ਲਵਾਂਗੇ। ਬਸ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ, ਜਿਹੜੀ ਤੁਹਾਡੀ ਗੈਸ ਦੀ ਫਲੇਮ ਹੈ ਉਹ ਮੀਡੀਅਮ ਤੇ ਹੋਣੀ ਚਾਹੀਦੀ ਹੈ। ਹਾਈ ਫਲੇਮ ਤੇ ਤੁਸੀਂ ਕੋਫਤਿਆਂ ਨੂੰ ਬਿਲਕੁਲ ਵੀ ਫਰਾਈ ਨਹੀਂ ਕਰਨਾ, ਨਹੀਂ ਤਾਂ ਬਾਹਰੋਂ ਕਾਲੇ ਹੋ ਜਾਂਦੇ ਤੇ ਅੰਦਰੋਂ ਕੱਚੇ ਰਹਿ ਜਾਂਦੇ ਆ। ਤੇ ਮੈਂ ਦੂਸਰਾ ਬੈਚ ਵੀ ਆਪਣਾ ਐਵੇਂ ਹੀ ਫਰਾਈ ਕਰਕੇ ਕੱਢ ਲਿਆ। ਹੁਣ ਅਸੀਂ ਗ੍ਰੇਵੀ ਬਣਾਉਣੀ ਹੈ। ਗ੍ਰੇਵੀ ਬਣਾਉਣ ਲਈ ਮੈਂ ਇੱਕ ਕੜਾਹੀ ਲਿੱਤੀ ਤੇ ਉਹਦੇ ਵਿੱਚ ਮੈਂ 1.5 ਕੜਛੀ ਪਾਇਆ ਸਰੋਂ ਦਾ ਤੇਲ। ਜਦੋਂ ਸਾਡਾ ਤੇਲ ਥੋੜ੍ਹਾ ਜਿਹਾ ਗਰਮ ਹੋ ਜਾਵੇਗਾ, ਫਿਰ ਅਸੀਂ ਇਹਦੇ ਵਿੱਚ ਪਾਉਣੀ ਹੈ ਹਿੰਗ। ਹਿੰਗ ਮੈਂ ਥੋੜ੍ਹੀ ਜਿਹੀ ਪਾਈ, 1 ਚਮਚ ਦਾ 8th part, ਤੇ ਨਾਲ ਹੀ ਪਾ ਦਿੱਤੀ ਅੱਧਾ ਚਮਚ ਜੀਰੇ ਦਾ। ਤੇ ਇਹਨਾਂ ਨੂੰ ਅਸੀਂ ਰੋਸਟ ਕਰ ਲੈਣਾ ਚੰਗੀ ਤਰ੍ਹਾਂ। ਜਦੋਂ ਇਹ ਰੋਸਟ ਹੋ ਜਾਵੇਗੇ, ਫਿਰ ਅਸੀਂ ਇਹਦੇ ਵਿੱਚ ਪਾਉਣਾ ਹੈ ਬਰੀਕ ਕੱਟਿਆ ਹੋਇਆ ਅਦਰਕ ਲਸਣ 1 ਚਮਚ। ਤੇ ਅਦਰਕ ਲਸਣ ਵੀ ਸਾਡਾ ਰੋਸਟ ਹੋ ਗਿਆ। ਤੇ ਇੱਥੇ ਅਸੀਂ ਪਾਵਾਂਗੇ ਮੀਡੀਅਮ ਸਾਈਜ਼ ਦੇ ਸਾਡੇ 3 ਮੈਂ ਪਿਆਜ਼ ਲਿੱਤੇ ਆ। ਥੋੜ੍ਹੇ ਜਿਹੇ ਪਾ ਕੇ ਮੈਂ ਜਲਦੀ ਜਲਦੀ ਮਿਕਸ ਕਰ ਦਿੱਤੇ, ਕਿਉਂਕਿ ਤੇਲ ਥੋੜ੍ਹਾ ਗਰਮ ਹੋ ਗਿਆ ਸੀਗਾ। ਫਿਰ ਮੈंने ਗੈਸ ਦੀ ਫਲੇਮ ਕੀਤੀ ਲੋ ਤੇ, ਤੇ ਬਾਕੀ ਜਿਹੜੇ ਪਿਆਜ਼ ਰਹਿ ਗਏ ਸੀਗੇ ਉਹ ਵੀ ਹੁਣ ਅਸੀਂ ਆਪਣੇ ਤੇਲ ਦੇ ਵਿੱਚ ਐਡ ਕਰ ਦੇਵਾਂਗੇ। ਹੁਣ ਅਸੀਂ ਇਸ ਨੂੰ ਉਦੋਂ ਤੱਕ ਰੋਸਟ ਕਰਨਾ ਹੈ ਜਦੋਂ ਤੱਕ ਕਿ ਇਹਦਾ ਕਲਰ ਜਿਹੜਾ ਬਰਾਊਨ ਨਹੀਂ ਆ ਜਾਂਦਾ। ਤੇ ਇੱਥੇ 3 ਤੋਂ 4 ਮਿੰਟ ਹੋ ਗਏ ਸੀਗੇ ਤੇ ਕਲਰ ਜਿਹੋ ਜਿਹਾ ਮੈਨੂੰ ਚਾਹੀਦਾ ਸੀ ਆ ਗਿਆ ਸੀਗਾ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਦਾ ਪਾਊਡਰ ਤੇ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਹੁਣ ਅਸੀਂ ਆਪਣਾ ਇਸ ਮਸਾਲੇ ਨੂੰ ਚੰਗੀ ਤਰ੍ਹਾਂ ਰੋਸਟ ਕਰਨਾ ਹੈ 1 ਮਿੰਟ ਲਈ। ਮਸਾਲੇ ਨੂੰ ਰੋਸਟ ਕਰਨਾ ਜ਼ਰੂਰੀ ਹੁੰਦਾ ਹੈ, ਫਿਰ ਇਹਦਾ ਫਲੇਵਰ ਹੈ ਵਧੀਆ ਨਿਕਲ ਕੇ ਬਾਹਰ ਆਉਂਦਾ ਹੈ। ਹੁਣ ਸਾਡੇ ਜਿਹੜਾ ਫਲੇਵਰ ਹੈ ਵਧੀਆ ਆ ਗਿਆ ਹੈ, ਖੁਸ਼ਬੂ ਵਧੀਆ ਆ ਰਹੀ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਟਮਾਟਰਾਂ ਦੀ ਪਿਊਰੀ। 2 ਟਮਾਟਰ ਮੀਡੀਅਮ ਸਾਈਜ਼ ਦੇ ਲਏ ਹੈ ਤੇ 2 ਹਰੀ ਮਿਰਚਾਂ ਲਈਆਂ। ਇਹਨਾਂ ਦੀ ਪਿਊਰੀ ਬਣਾ ਕੇ ਹੁਣ ਅਸੀਂ ਆਪਣੀ ਗ੍ਰੇਵੀ ਦੇ ਵਿੱਚ ਐਡ ਕਰ ਲਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਨਮਕ ਸਵਾਦ ਅਨੁਸਾਰ। ਪਹਿਲਾਂ ਵੀ ਅਸੀਂ ਨਮਕ ਪਾਇਆ 1 ਚਮਚ ਨਾ, ਫਿਰ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੁਣ ਐਡ ਕਰ ਸਕਦੇ ਹੋ। ਅਗਰ ਤੁਸੀਂ ਉਹਦੇ ਵਿੱਚ ਵੀ ਪੂਰਾ ਪੂਰਾ ਨਮਕ ਪਾਓਗੇ ਇੱਧਰ ਵੀ, ਤਾਂ ਬਹੁਤ ਤੇਜ਼ ਨਮਕ ਹੋ ਜਾਂਦਾ। ਹੁਣ ਸਾਡੇ ਜਿਹੜੇ ਟਮਾਟਰ ਹੈ ਥੋੜ੍ਹੇ ਜਿਹੇ ਜਿਹੜੇ ਇਹਦਾ ਪਾਣੀ ਸੁੱਕ ਗਿਆ ਹੈ। ਹੁਣ ਅਸੀਂ ਜਿਹੜੇ ਜਾਰ 'ਚ ਮੈਂ ਪਿਊਰੀ ਬਣਾਈ ਸੀਗੀ ਨਾ, ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਣਾ ਜਾਰ ਸਾਫ਼ ਕਰਕੇ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਐਡ ਕਰ ਦਿੱਤਾ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਅਸੀਂ ਆਪਣੀ ਕੜਾਹੀ ਨੂੰ ਢੱਕ ਦੇਣਾ ਇੱਕ ਢੱਕਣ ਦੇ ਨਾਲ ਤੇ 2 ਮਿੰਟ ਬਾਅਦ ਅਸੀਂ ਇਸ ਨੂੰ ਢੱਕਣ ਨੂੰ ਚੱਕਾਂਗੇ। ਤੁਸੀਂ ਹੁਣ ਵੇਖ ਸਕਦੇ ਹੋ ਕਿੰਨੀ ਸੋਹਣੀ ਸਾਡੇ ਗ੍ਰੇਵੀ ਦਾ ਕਲਰ ਆਇਆ ਹੈ, ਪਰ ਹਜੇ ਸਾਡਾ ਜਿਹੜੀ ਗ੍ਰੇਵੀ ਹੈ ਬਣ ਕੇ ਤਿਆਰ ਨਹੀਂ ਹੋਈ ਹੈ, ਹਜੇ ਅਸੀਂ ਇਸ ਨੂੰ ਹੋਰ ਪਕਾਵਾਂਗੇ। ਇੱਕ ਵਾਰ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਪਾਣੀ। ਪਾਣੀ ਜਿੰਨੀ ਤੁਹਾਨੂੰ ਗ੍ਰੇਵੀ ਚਾਹੀਦੀ ਹੈ ਉਸ ਅਕੋਰਡਿੰਗ ਤੁਸੀਂ ਐਡ ਕਰ ਲਿਓ। ਤੇ ਮੈਂ ਅੱਧੀ ਕੁ ਕੜਾਹੀ ਜਿਹੜੀ ਆਪਣੀ ਹੈਗੀ ਹਾਂਡੀ ਮੇਰੀ ਇਹ ਵਾਲੀ, ਇਹਦੇ ਮੈਂ ਅੱਧੀ ਹਾਂਡੀ ਦੇ ਕਰੀਬ ਪਾਣੀ ਪਾ ਲਿਆ।
ਤਾਂ ਤੁਸੀਂ ਆਪਣੇ ਅਕੋਰਡਿੰਗ ਪਾਣੀ ਪਾ ਸਕਦੇ ਹੋ। ਹੁਣ ਸਾਡੀ ਜਿਹੜੀ ਗ੍ਰੇਵੀ ਹਜੇ ਕੱਚੀ ਆ, ਤੇ ਇਸ ਲਈ ਅਸੀਂ ਇਸ ਨੂੰ ਇੱਕ ਕੜਾਹੀ ਨੂੰ ਢੱਕਣ ਦੇ ਨਾਲ ਢੱਕ ਕੇ ਗੈਸ ਦੀ ਫਲੇਮ ਕਰ ਦੇਣੀ ਮੀਡੀਅਮ ਤੇ, ਤੇ 15 ਮਿੰਟ ਲਈ ਅਸੀਂ ਇਸ ਨੂੰ ਪਕਾਉਣਾ ਹੈ। 15 ਮਿੰਟ ਇਨਫ ਹੈ, 15 ਮਿੰਟ ਤਾਂ ਤੁਸੀਂ ਲਗਾਉਣੇ ਹੀ ਲਗਾਉਣੇ ਆ। ਤੇ ਇੱਥੇ 15 ਮਿੰਟ ਹੋ ਗਏ ਸੀਗੇ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜੀ ਮੇਰੀ ਗ੍ਰੇਵੀ ਹੈ ਬਹੁਤ ਸੋਹਣੀ ਪੱਕ ਗਈ ਹੈ ਤੇ ਆਇਲ ਵੀ ਉੱਪਰ ਆ ਗਿਆ ਹੈ। ਹਾਂ, ਅਗਰ ਤੁਹਾਨੂੰ ਜਲਦੀ ਹੋਵੇ ਤਾਂ ਤੁਸੀਂ ਕੁੱਕਰ ਦੇ ਵਿੱਚ ਇਸ ਨੂੰ 2 ਵਿਸਲ ਲਵਾ ਸਕਦੇ ਹੋ, 2 ਵਿਸਲ ਵੀ ਬਹੁਤ ਹੁੰਦੀਆਂ ਨੇ, ਪਰ ਕੋਫਤੇ ਪਹਿਲਾਂ ਨਹੀਂ ਪਾਣੇ। ਹੁਣ ਸਾਡੀ ਗ੍ਰੇਵੀ ਪੱਕ ਗਈ, ਹੁਣ ਅਸੀਂ ਕੋਫਤੇ ਇਹਦੇ ਵਿੱਚ ਐਡ ਕਰਾਂਗੇ, ਕਿਉਂਕਿ ਸਾਡੇ ਜਿਹੜੇ ਕੋਫਤੇ ਆ ਉਹ ਬਿਲਕੁਲ ਹੀ ਨਰਮ ਨਰਮ ਹੈ। ਅਗਰ ਅਸੀਂ ਪਹਿਲਾਂ ਐਡ ਕਰ ਦੇਵਾਂਗੇ ਨਾ ਤਾਂ ਸਾਰੇ ਵਿੱਚ ਮਿਕਸ ਹੋ ਜਾਂਦੇ ਆ। ਇਸ ਲਈ ਹੁਣ ਸਾਡੀ ਜਿਹੜੀ ਗ੍ਰੇਵੀ ਹੈ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਕੋਫਤੇ ਐਡ ਕਰਾਂਗੇ। ਕੋਫਤੇ ਐਡ ਕਰਨ ਤੋਂ ਬਾਅਦ ਜਿਹੜੇ ਅਸੀਂ ਆਪਣੇ ਗੈਸ ਦੀ ਫਲੇਮ ਹੈ ਨਾ, ਬਸ ਅੱਧੇ ਮਿੰਟ ਲਈ ਹੀ ਚਲਾ ਕੇ ਰੱਖਣੀ, ਬਾਅਦ 'ਚ ਅਸੀਂ ਗੈਸ ਕਰ ਦੇਣਾ ਬੰਦ। ਤੇ ਨਾਲ ਹੀ ਅਸੀਂ ਇਹਦੇ ਵਿੱਚ ਹੁਣ ਪਾਵਾਂਗੇ ਗਰਮ ਮਸਾਲਾ ਅੱਧਾ ਚਮਚ। ਪਹਿਲਾਂ ਮੈਂ ਗਰਮ ਮਸਾਲਾ ਨਹੀਂ ਐਡ ਕੀਤਾ, ਗਰਮ ਮਸਾਲਾ ਮੈਂ ਲਾਸਟ ਵਿੱਚ ਹੀ ਐਡ ਕੀਤਾ। ਤੇ ਹੁਣ ਉਹਨੇ ਗੈਸ ਦੀ ਫਲੇਮ ਕਰ ਦਿੱਤੀ ਬੰਦ ਤੇ ਅਸੀਂ ਇਸ ਨੂੰ ਹੁਣ ਗਾਰਨਿਸ਼ ਕਰਾਂਗੇ ਧਨੀਏ ਦੇ ਨਾਲ। ਹੁਣ ਅਸੀਂ ਇਸ ਨੂੰ ਢੱਕ ਦੇਣਾ ਢੱਕਣ ਨਾਲ ਕੜਾਹੀ ਨੂੰ ਤੇ ਇਸ ਨੂੰ 15 ਮਿੰਟ ਲਈ ਅਸੀਂ ਰੈਸਟ ਤੇ ਰੱਖ ਦੇਣਾ। ਗੈਸ ਦੀ ਫਲੇਮ ਬਿਲਕੁਲ ਬੰਦ ਹੈ, ਬਸ ਇਸ ਨੂੰ ਰੈਸਟ ਲਈ ਰੱਖਿਆ ਹੋਇਆ, ਸਟੀਮ ਨਾਲੇ ਬਣ ਜਾਂਦੇ। ਤੇ ਇੱਥੇ 15 ਮਿੰਟ ਹੋ ਗਏ ਸੀਗੇ। ਹੁਣ ਤੁਸੀਂ ਵੇਖ ਸਕਦੇ ਹੋ ਸਾਡੀ ਜਿਹੜੀ ਗ੍ਰੇਵੀ ਹੈ ਕਿੰਨੀ ਵਧੀਆ ਥਿਕ ਥਿਕ ਹੋ ਗਈ ਹੈ। ਹੁਣ ਅਸੀਂ ਇਸ ਨੂੰ ਇੱਕ ਬਾਉਲ ਦੇ ਵਿੱਚ ਸਰਵ ਕਰ ਲਵਾਂਗੇ। ਅਗਰ ਤੁਸੀਂ ਵੀ ਇਸ ਤਰ੍ਹਾਂ ਇੱਕ ਵਾਰ ਕੋਫਤੇ ਬਣਾ ਕੇ ਵੇਖ ਲਏ ਤਾਂ ਤੁਹਾਡੇ ਕੋਫਤੇ ਜਿਹੜੇ ਹਮੇਸ਼ਾ ਹੀ ਨਰਮ ਤੇ ਮੁਲਾਇਮ ਬਣਨਗੇ ਤੇ ਸਵਾਦ ਵੀ ਖਾਣ ਨੂੰ ਬਹੁਤ ਲੱਗਦੇ ਨੇ। ਅਗਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।